ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪੰਜਾਬੀ ਕਲਚਰ ਚੈਨਲ ਵਾਲਾ Yadwinder Sidhu ਕਰੈਕ ਮਾਈਂਡਡ ਹਾਜ਼ਰ ਹੈ ਫਿਰ ਇੱਕ ਵਾਰ ਕਨੇਡਾ ਦੀ ਗੱਲਬਾਤ ਲੈ ਕੇ, ਕਿਉਂਕਿ ਪਿਛਲੇ ਸਾਲ ਮੈਨੂੰ ਉੱਥੇ ਰਹਿਣ ਦਾ ਮੌਕਾ ਮਿਲਿਆ ਤੇ ਕੁਝ ਉੱਥੋਂ ਦੀਆਂ ਯਾਦਾਂ, ਕੁਝ ਗੱਲਾਂ ਬਾਤਾਂ, ਕੁਝ ਦੂਜਿਆਂ ਦੀਆਂ ਸੁਣੀਆਂ ਸੁਣਾਈਆਂ ਮੇਰੇ ਮਨ ਦੇ ਵਿੱਚ ਨੇ, ਜਿਹੜੀਆਂ ਕਰਨ ਨੂੰ ਕਈ ਵਾਰੀ ਜੀ ਕਰ ਪੈਂਦਾ। ਤੁਹਾਨੂੰ ਪਤਾ ਸਾਰਿਆਂ ਨੂੰ ਕਿ ਬਰੈਂਪਟਨ ਜਿਹੜਾ ਹੈ ਉਹ ਸਭ ਤੋਂ ਵੱਡਾ ਪੰਜਾਬੀਆਂ ਦਾ ਅੱਡਾ ਹੈ, ਸਭ ਤੋਂ ਵੱਧ ਪੰਜਾਬੀ ਉੱਥੇ ਮਿਲਦੇ ਨੇ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਅਸੀਂ ਬਿਲਕੁਲ ਪੰਜਾਬ ਦੇ ਲੁਧਿਆਣੇ ਦੀ ਮਾਰਕੀਟ 'ਚ ਫਿਰਦੇ ਹੋਈਏ, ਇੱਥੇ ਪੰਜਾਬ 'ਚ ਫਿਰਦੇ ਹੋਈਏ, ਉਸ ਤਰ੍ਹਾਂ ਹੀ ਰੌਲਾ ਰੱਪਾ, ਉਸ ਤਰ੍ਹਾਂ ਹੀ ਸਾਰੇ ਕਾਨੂੰਨਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ, ਉਸ ਤਰ੍ਹਾਂ ਹੀ ਉੱਥੇ ਰੌਲੇ ਰੱਪੇ ਪਾਏ ਜਾਂਦੇ ਆ। ਉੱਥੋਂ ਦੀਆਂ ਗੱਡੀਆਂ ਦੇ ਜਿਹੜੇ ਨੰਬਰ ਨੇ ਉਹ ਵੀ ਆਪਣੇ ਮੁੰਡਿਆਂ ਨੇ ਉਹੋ ਜਿਹੇ ਲਏ ਹੋਏ ਆ ਤੇ ਦੂਰ ਦੂਰ ਖੜੇ, ਜਿਵੇਂ ਇੱਥੋਂ ਅਸੀਂ ਆਵਾਜ਼ਾਂ ਦੂਰ ਦੂਰ ਤੱਕ ਮਾਰਦੇ ਆ, ਓਏ ਖੜ ਜਾ ਓਏ ਸਾਲਿਆ, ਓਏ ਤੇਰੀ, ਓਏ ਤੇਰੀ ਫਲਾਣਾ, ਉਹ ਜਿਹੜੀਆਂ ਸਾਨੂੰ ਉੱਥੇ ਆਵਾਜ਼ਾਂ ਸੁਣਨ ਨੂੰ ਮਿਲ ਜਾਂਦੀਆਂ। ਦੂਸਰੇ ਨੰਬਰ ਤੇ ਉਸ ਤੋਂ ਬਾਅਦ ਫਿਰ ਸਾਡਾ ਜਿਹੜਾ ਆਉਂਦਾ ਉਹ ਵੈਨਕੂਵਰ, ਸਰੀ, BC ਦੇ ਵਿੱਚ ਉੱਧਰ ਆ ਜਾਂਦਾ। ਉਸ ਤੋਂ ਬਾਅਦ ਤੀਜੇ ਨੰਬਰ ਤੇ ਹੁਣ ਜਿਹੜਾ ਸ਼ਹਿਰ ਬਣਿਆ ਉਹ ਬਣ ਗਿਆ ਫਿਰ ਉਸ ਤੋਂ ਬਾਅਦ ਕੈਲਗਰੀ। ਕੈਲਗਰੀ ਦੇ ਵਿੱਚ ਪੰਜਾਬੀਆਂ ਦੀ ਕਾਫੀ ਗਿਣਤੀ ਚਲੀ ਗਈ, ਕਿਉਂਕਿ ਇੱਥੇ ਜਿਹੜੇ ਮਕਾਨ ਸੀ ਉਹ ਰੇਂਜ ਤੋਂ ਬਾਹਰ ਹੋ ਕੇ ਸਾਰੇ ਉੱਥੇ ਤੁਰ ਗਏ। ਤੇ ਦੋਸਤੋ ਉਸ ਤੋਂ ਬਾਅਦ ਅਗਲਾ ਫਿਰ ਜਿਹੜਾ ਬਣਿਆ ਉਹ ਐਡਮਿੰਟਨ ਬਣਦਾ ਜਾ ਰਿਹਾ ਤੇ ਅਜੇ ਬਿਲਕੁਲ ਬਹੁਤ ਘੱਟ ਗਿਣਤੀ ਹੈ ਸਸਕੈਚਵਨ ਦੇ ਵਿੱਚ, ਕਿਉਂਕਿ ਜਿਹੜੀ ਸਸਕੈਚਵਨ ਸਟੇਟ ਹੈ ਉਹਦੇ ਦੋ ਵੱਡੇ ਸ਼ਹਿਰ ਨੇ ਰਜਾਈਨਾ ਤੇ ਸਸਕਾਟੂਨ। ਉੱਥੇ ਜੇ ਸਾਡੇ ਪੰਜਾਬੀਆਂ ਦੀ ਬਹੁਤ ਆਬਾਦੀ ਘੱਟ ਹੈ। ਉਹਦਾ ਕਾਰਨ ਕੀ ਹੈ? ਇੱਥੇ ਬੈਠੇ ਡਰੀ ਜਾਂਦੇ ਆ, ਕਹਿੰਦੇ ਵੀ ਉੱਥੇ ਠੰਡ ਬੜੀ ਹੈ, ਪਰ ਉੱਥੇ ਅਜੇ ਵੀ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਬੜੇ ਵਧੀਆ, ਡਿਸਿਪਲਿਨ ਬੜਾ ਵਧੀਆ ਹੈ ਬਿਲਕੁਲ। ਉੱਥੇ ਜਿਹੜੇ ਰੋਡ ਟ੍ਰੈਫਿਕ ਰੂਲਸ ਨੇ ਉਹਨਾਂ ਨੂੰ ਤੋੜਿਆ ਨਹੀਂ ਜਾਂਦਾ, ਜਾਂ ਹੋਰ ਵੀ ਜਿਸ ਤਰ੍ਹਾਂ ਦਾ ਵੀ ਕੋਈ ਹੈ ਸਿਸਟਮ ਉਸ ਦੇ ਵਿੱਚ ਕੋਈ ਕੁਤਾਹੀ ਕਿਤੇ ਨਜ਼ਰ ਨਹੀਂ ਆਉਂਦੀ। ਪਰ ਬਾਕੀ ਜੇ ਅਸੀਂ ਜਾਈਏ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤੇ ਜਾਂ ਖਾਸ ਕਰਕੇ ਅਸੀਂ ਬਰੈਂਪਟਨ ਅੰਟਾਰੀਓ ਦੇ ਵਿੱਚ, ਤਾਂ ਉੱਥੇ ਸਾਨੂੰ ਇਹ ਸ਼ਰੇਆਮ ਇਸ ਤਰ੍ਹਾਂ ਦੇ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋਏ ਆਮ ਮਿਲ ਜਾਣਗੇ। ਤੇ ਹੁਣ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਵੀ ਪਤਾ ਕਿਵੇਂ ਲੱਗਦਾ ਸਾਡਾ, ਜਿਵੇਂ ਕਹਿੰਦੇ ਨੇ ਵੀ ਸਾਡਾ ਚੋਣ ਨਿਸ਼ਾਨ ਬਾਜ, ਸਾਡਾ ਚੋਣ ਨਿਸ਼ਾਨ ਜਿਹੜਾ, ਉਸ ਤਰ੍ਹਾਂ ਹੀ ਜਿਹੜਾ ਉੱਥੋਂ ਦਾ ਜਿਹੜਾ ਸਾਡਾ ਪਹਿਚਾਣ ਨਿਸ਼ਾਨ ਹੈ ਉਹ ਪੰਜਾਬੀਆਂ ਦਾ ਬਣਿਆ ਹੋਇਆ ਕੀ ਹੈ। ਖਾਸ ਕਰਕੇ ਬਰੈਂਪਟਨ ਦੇਖਿਆ ਵੀ ਪੈਰੀਂ ਨਾਈਲਨ ਦੀਆਂ ਚੱਪਲਾਂ ਤੇ ਸਿਰ ਤੇ ਫਾਂਟਾ ਵਾਲਾ ਚੈੱਕਦਾਰ ਪਰਨਾ, ਵੀ ਉੱਥੇ ਜਾ ਕੇ ਜਿਹਦੇ ਪਰਨਾ ਵਲੇਟਿਆ ਹੁੰਦਾ ਤੇ ਪੈਰਾਂ ਦੇ ਵਿੱਚ ਪਾਈਆਂ ਹੁੰਦੀਆਂ ਕੈਂਚੀ ਚੱਪਲਾਂ, ਕਮੀਜ਼ ਪਜਾਮੇ ਪਾਏ ਹੁੰਦੇ ਆ, ਕਈਆਂ ਨੇ ਚਾਦਰਾ ਬੰਨਿਆ ਹੁੰਦਾ ਤੇ ਉਹ ਤੁਹਾਨੂੰ ਕਈਆਂ ਨੇ ਕਮੀਜ਼ ਪਜਾਮੇ ਪਾਏ ਹੁੰਦੇ ਆ, ਤੁਹਾਨੂੰ ਆਮ ਫਿਰਦੇ ਹੋਏ ਨਜ਼ਰ ਆਉਣਗੇ। ਤੇ ਜਿਹੜੇ ਕਾਰਾਂ ਵਾਲੇ ਨੇ ਮੰਡੀਰ ਹੈ, ਉਹਨਾਂ ਦੇ ਪਿੱਛੇ ਤੁਸੀਂ ਕਿਸੇ ਦੇ ਭਿੰਡਰਾਂ ਵਾਲੇ ਦੀ ਫੋਟੋ ਲੱਗੀ ਹੋਊਗੀ ਹਥਿਆਰਾਂ ਸਮੇਤ, ਕਿਸੇ ਦੇ ਜਿਹੜਾ ਸਾਡਾ ਸਟਾਰ ਪੰਜਾਬੀ ਸਿੰਗਰ ਸਿੱਧੂ moosewala ਉਹਦੀ ਲੱਗੀ ਹੋਊਗੀ, ਜਾਂ ਕਿਸੇ ਦੇ ਦੀਪ ਢਿੱਲੋਂ ਲੱਗੀ ਹੋਊਗੀ। ਇਸ ਤਰ੍ਹਾਂ ਦੀਆਂ ਜਿਹੜੀਆਂ ਤੁਹਾਨੂੰ ਸਟਿੱਕਰ ਮਿਲਣਗੇ, ਪਰ ਤੁਹਾਨੂੰ ਫਿਲਹਾਲ ਸਸਕੈਚਵਨ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਦੇਖਣ ਨੂੰ ਨਹੀਂ ਮਿਲਦਾ।
ਤੇ ਜੇਕਰ ਉੱਥੇ ਕੋਈ ਇਸ ਤਰ੍ਹਾਂ ਦੀ ਗੱਡੀ ਦੂਰੋਂ ਨਜ਼ਰ ਵੀ ਆਵੇ, ਇੱਕ ਦਿਨ ਅਸੀਂ ਜਾ ਰਿਹਾ ਸੀ, ਮੈਂ, ਮੇਰੇ ਨਾਲ ਸੀ ਬੇਟਾ, ਉਹ ਮੈਨੂੰ ਕਹਿੰਦਾ ਵੀ ਉਹ ਜਿਹੜੀ ਗੱਡੀ ਜਾ ਰਹੀ ਹੈ ਨਾ, ਕਹਿੰਦਾ ਇਹ ਗੱਡੀ ਓਂਟਾਰੀਓ ਤੋਂ ਆਈ ਹੋਈ, ਕਿਉਂਕਿ ਦੂਰੋਂ ਥੋੜ੍ਹਾ ਜਿਹਾ ਜੱਜਮੈਂਟ ਹੋ ਗਈ। ਮੈਂ ਕਿਹਾ ਵੀ ਤੈਨੂੰ ਕਿਵੇਂ ਐਡੀ ਦੂਰੋਂ ਨੰਬਰ ਤਾਂ ਨਜ਼ਰ ਨਹੀਂ ਆਇਆ? ਕਹਿੰਦਾ ਨਜ਼ਰ ਨਹੀਂ ਨੰਬਰ ਆਇਆ ਮੈਨੂੰ, ਉਹ ਦੇਖ ਜਿਹੜੇ ਪਿੱਛੇ ਸਟਿੱਕਰ ਲੱਗੇ ਹੋਏ ਆ ਨਾ, ਉਹ ਸਟਿੱਕਰਾਂ ਤੋਂ ਵੱਡਿਆਂ ਵੱਡਿਆਂ ਤੋਂ ਪਿਛਲੇ ਸ਼ੀਸ਼ੇ ਤੇ ਉਹ ਨਜ਼ਰ ਆ ਗਿਆ ਵੀ ਇਹ ਇੱਥੇ ਤਾਂ ਅਲਾਊਡ ਨਹੀਂ, ਇਹ ਗੱਡੀ ਉੱਥੋਂ ਆਈ ਹੈ, ਬਰੈਂਪਟਨ ਤੋਂ, ਟੋਰਾਂਟੋ ਤੋਂ ਹੋਏਗੀ। ਉਹੀ ਗੱਲ ਕਹਿੰਦਾ ਵੀ ਇਹਦੇ ਵਿੱਚ ਕਹਿੰਦਾ ਜਿਹੜਾ ਚਲਾਉਣ ਵਾਲਾ ਹੋਏਗਾ, ਕਹਿੰਦਾ ਉਹ ਪੰਜਾਬੀ ਕਹਿੰਦਾ ਮੁੰਡਾ ਹੋਊਗਾ। ਚਲੋ ਮੈਂ ਕਿਹਾ ਫੇਰ? ਕਹਿੰਦਾ ਉਹਦੇ ਕਹਿੰਦਾ ਸਿਰ ਤੇ ਕਹਿੰਦਾ ਚੈੱਕਦਾਰ ਕਹਿੰਦਾ ਪਰਨਾ ਵਲੇਟਿਆ ਹੋਊਗਾ, ਕਹਿੰਦਾ ਉਹਦੇ ਪੈਰੀਂ ਨਾਇਲਨ ਦੀਆਂ ਚੱਪਲਾਂ ਹੋਣਗੀਆਂ। ਮੈਂ ਕਿਹਾ ਵੀ ਤੈਨੂੰ ਕਿਵੇਂ ਪਤਾ? ਕਹਿੰਦਾ ਆਪਾਂ ਦੇਖ ਲੈਂਦੇ ਹਾਂ। ਥੋੜ੍ਹੀ ਜਿਹੀ ਅਸੀਂ ਗੱਡੀ ਮਾੜੀ ਜਿਹੀ ਤੇਜ਼ ਹੋਰ ਕੀਤੀ, ਜਦੋਂ ਬਰਾਬਰ ਤੇ ਉਹਨਾਂ ਨੂੰ ਕ੍ਰਾਸ ਕੀਤਾ, ਦੇਖਿਆ ਉਹਦੇ ਉਹੀ ਗੱਡੀ ਦੀ ਟੋਰਾਂਟੋ ਨੰਬਰ ਓਂਟਾਰੀਓ ਦਾ। ਦੂਸਰਾ ਜਦੋਂ ਅੱਗੇ ਦੇਖਿਆ ਤਾਂ ਉਹਦੇ ਉਹੀ ਚੈੱਕਦਾਰ ਸਿਰ ਦੇ ਉੱਤੇ ਪਰਨਾ ਵਲੇਟਿਆ ਹੋਇਆ ਤੇ ਨਾਲ ਸਾਹਮਣੇ ਉਹਨੇ ਜਿਹੜੇ ਗਾਣੇ ਉਹ ਲਾਏ ਹੋਏ, ਜਾ ਰਿਹਾ ਉਹ। ਕਹਿੰਦਾ ਵੀ ਇਹ ਅੱਗੇ ਜਾ ਰਿਹਾ ਹੋਣਾ ਸ਼ਾਇਦ ਇੱਥੋਂ ਵੈਨਕੂਵਰ ਨੂੰ ਜਾ ਰਿਹਾ ਹੋਵੇ। ਤੇ ਅਜੇ ਪੈਰੀਂ ਉਹਦੇ ਚੱਪਲਾਂ ਵੀ ਹੋਣਗੀਆਂ ਪੱਕੀਆਂ 100%, ਕਿਉਂਕਿ ਅਸੀਂ ਕਿਹੜਾ ਉਹਨੂੰ ਦੇਖਿਆ ਉਤਰੇ ਨੂੰ, ਪਰ ਬਾਅਦ ਵਿੱਚ ਬਰੈਂਪਟਨ ਆ ਕੇ ਉੱਥੇ ਦੇਖਿਆ ਵੀ ਜਿਹੜੇ ਜਾ ਰਹੇ ਸੀ, ਆ ਰਹੇ ਸੀ, ਉੱਥੇ ਮੈਨੂੰ ਦੇਖਣ ਦਾ ਮੌਕਾ ਮਿਲਿਆ ਵੀ ਬਹੁਤਿਆਂ ਦੇ ਇਸ ਤਰ੍ਹਾਂ ਦੇ ਹੀ ਉਹਨਾਂ ਦੇ ਪਏ ਸੀ। ਇਹ ਦੋਸਤੋ ਵੀ ਜੇ ਅਸੀਂ ਸਾਡੇ ਇੱਥੇ ਅਸੀਂ ਆਪਣੀ ਇਹ ਪਹਿਚਾਣ ਹੈ, ਤੁਹਾਡਾ ਪਰਨਾ ਬੰਨ੍ਹਣਾ, ਇਸ ਤਰ੍ਹਾਂ ਬੰਨ੍ਹ ਕੇ ਤੁਸੀਂ ਉੱਥੇ ਉਸ ਕੰਟਰੀ ਦੇ ਵਿੱਚ ਇਸ ਤਰ੍ਹਾਂ ਤੁਸੀਂ ਫਿਰੋ, ਤੁਸੀਂ ਆਪਣੇ ਆਪ ਘੱਟੋ ਘੱਟ ਇੱਕ ਡਰੈਸ ਅਪ ਹੋ ਕੇ, ਇੱਕ ਵਧੀਆ ਨਾਗਰਿਕ ਹੋ ਕੇ ਤੁਹਾਨੂੰ ਉੱਥੇ ਚੱਲਣਾ ਚਾਹੀਦਾ। ਇਹ ਕੋਈ ਇਹਦੇ 'ਚ ਕੋਈ ਵੱਡਾ ਮਾਰਕਾ ਨਹੀਂ ਗਾ ਵੀ ਤੁਸੀਂ ਪਰਨਾ ਵਲੇਟਿਆ ਤੇ ਉਹਦੇ ਤੁਸੀਂ ਲੈ ਕੇ ਵੀ ਤੁਹਾਡੇ ਜਿਹੜਾ ਇਹ ਆਪਣੇ ਆਪ ਨੂੰ ਪਹਿਚਾਣ ਬਣਾ ਰਹੇ ਹੋ ਵੱਖਰੀ। ਵੱਖਰੀ ਪਹਿਚਾਣ ਜਿਹੜੀ ਹੈ ਉਹ ਚੰਗੇ ਕੰਮਾਂ ਨਾਲ ਵੀ ਹੋ ਸਕਦੀ ਹੈ, ਚੰਗੇ ਪਹਿਰਾਵੇ ਨਾਲ ਵੀ ਹੋ ਸਕਦੀ ਹੈ, ਐਟੀਕੇਟਸ ਨਾਲ ਵੀ ਹੋ ਸਕਦੀ ਹੈ, ਤੇ ਉਸ ਨੂੰ ਸਾਨੂੰ ਕਾਇਮ ਰੱਖਣਾ ਚਾਹੀਦਾ। ਮੇਰਾ ਜਿਹੜਾ ਕਹਿਣ ਦਾ ਮਤਲਬ ਇਹ ਸੀ ਕਿ ਅਸੀਂ ਜਦੋਂ ਦੂਜੇ ਦੇਸ਼ ਦੇ ਵਿੱਚ ਜਾ ਕੇ ਉੱਥੇ ਆਪਣਾ ਕਲਚਰ ਨੂੰ, ਠੀਕ ਹੈ, ਉਸ ਕਲਚਰ ਨੂੰ ਤੁਸੀਂ ਵਿਗਾੜ ਕੇ ਜਿਹੜਾ ਹੈ ਉਹਨੂੰ ਪੇਸ਼ ਨਾ ਕੀਤਾ ਜਾਵੇ। ਠੀਕ ਹੈ ਕਿ ਸਾਡਾ ਪੰਜਾਬ ਦਾ ਪੈਰੀਂ ਖੋਸਾ, ਕੱਢਵੀਂ ਜੁੱਤੀ, ਉਹਦੇ ਨਾਲ ਉਹਦਾ ਚਾਦਰਾ ਜਾਂ ਉਸ ਤਰ੍ਹਾਂ ਦਾ ਕਮੀਜ਼ ਸਾਡਾ, ਠੀਕ ਹੈ, ਇਹ ਪਹਿਰਾਵਾ ਹੈ, ਉਸ ਦੇ ਨਾਲ ਵਧੀਆ ਢੰਗ ਦੇ ਨਾਲ ਪੱਗ ਬੰਨ੍ਹਣਾ, ਪੋਚਵੀਂ ਪਟਿਆਲਾ ਸ਼ਾਹੀ ਪੱਗ ਹੈ, ਹੋਰ ਚੰਗਾ ਹੈ ਅੰਦਾਜ਼, ਉਸ ਤਰ੍ਹਾਂ ਦਾ ਸਾਨੂੰ ਬਣਨਾ ਚਾਹੀਦਾ, ਨਾ ਕਿ ਸਾਨੂੰ ਇਸ ਤਰ੍ਹਾਂ ਦੇ ਪਹਿਰਾਵੇ ਨਾਲ ਉੱਥੇ ਘੁੰਮਣਾ ਚਾਹੀਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਨਾਲ ਜੁੜੇ ਹੋ। ਆਪਾਂ ਇੱਕ ਇੱਕ ਕਰਕੇ ਉੱਥੋਂ ਦੀਆਂ ਗੱਲਾਂ ਬਾਤਾਂ ਇਸ ਤਰ੍ਹਾਂ ਕਰਦੇ ਰਹਾਂਗੇ।